ਹਾਂਜੀ ਬਾਈ, ਕੀ ਹਾਲ ਚਾਲ ਨੇ ਸਾਰੇ ਭਰਾਵਾਂ ਦੇ? ਹੋਰ ਸਾਰੇ ਠੀਕ ਠਾਕ ਹੋ? ਤੇ ਕਈ ਦਿਨਾਂ ਦਾ ਆਪਣਾ ਕੋਈ ਬਲੌਗ ਨਹੀਂ ਆਇਆ ਕਿਉਂਕਿ ਆਪਾਂ ਸੀ ਕੰਮਾਂ ਕਾਰਾਂ 'ਚ ਬਿਜੀ। ਤੇ ਅੱਜ ਡੋਨੇ ਆਪਾਂ ਬੱਚੇ ਤੇ ਨਾਲੇ ਬਣਾਉਣੇ ਆ ਵਧੀਆ ਬਲੌਗ ਤੇ ਨਾਲੇ ਅੱਜ ਵਧੀਆ ਵਧੀਆ ਜਾਣਕਾਰੀਆਂ ਤੁਹਾਨੂੰ ਹੋਰ ਦੇਣੀਆਂ ਨੇ। ਤੇ ਰਾਤ ਆਪਾਂ ਸੌਂਫ ਦਾ ਅਰਕ ਦਿੱਤਾ ਸੀ, ਜਿਹਦਾ ਪਾਇਆ ਸੀ ਸ਼ਾਰਟਸ, ਆਪਾਂ ਸ਼ਾਰਟਸ ਵੀਡੀਓ ਪਾਈ ਸੀਗੀ ਤੇ ਰੀਲ ਵੀ ਪਾਈ ਸੀ ਇੰਸਟਾ ਤੇ। ਕੱਲ ਇਹਨਾਂ ਨੂੰ ਆਪਾਂ ਸੌਂਫ ਦਾ ਅਰਕ ਦਿੱਤਾ ਸੀ ਤੇ ਲਿਵ ਬਾਵਨ ਦਿੱਤੀ ਸੀ। ਕੱਲ ਬੱਚੇ ਵੀ ਆਪਣੇ ਆਪਾਂ ਕਾਫੀ ਲੇਟ ਬਿਠਾਏ ਨੇ, ਸੱਤ ਸਾਢੇ ਸੱਤ ਵਜੇ ਬਿਠਾਏ ਸੀ ਕਿਉਂਕਿ ਮੈਂ ਗਿਆ ਹੋਇਆ ਸੀ ਖੇਤ ਤੇ ਆਉਂਦਾ ਹੋਇਆ ਹੋ ਗਿਆ ਲੇਟ। ਇਹ ਛਾਤਰੀਆਂ ਤੇ ਬੈਠੇ ਸੀ। ਉਹ ਤੋਂ ਬਾਅਦ ਮੈਂ ਮਸਾਂ ਅੰਦਰ ਕੀਤਾ ਇਹਨਾਂ ਨੂੰ ਤੇ ਦਾਣੇ ਵੀ ਇਹਨਾਂ ਨੇ ਸਵਾ ਸੱਤ ਸਾਢੇ ਸੱਤ ਵਜੇ ਖਾਧੇ ਸੀ ਤੇ ਜਮਾ ਫੁੱਲ ਖਾ ਲਏ ਸੀ ਦਾਣੇ, ਪੋਟੇ ਭਰ ਲਏ ਸੀ। ਉਹ ਤੋਂ ਬਾਅਦ ਇਹਨਾਂ ਨੂੰ ਦੇਤਾ ਸੀਗਾ ਮੈਂ ਦਸ ਦਸ ਐਮ ਐਲ ਨਿੱਘਾ ਪਾਣੀ ਤੇ ਅੱਜ ਸਵੇਰੇ ਦੇਖ ਲਓ ਜਮਾ ਸਾਫ ਨੇਗੇ, ਕੋਈ ਦਸ ਪਰਸੈਂਟ ਦਾਣੇ ਮਸਾਂ ਹੋਣੇ ਇਹਨਾਂ ਦੇ ਅੰਦਰ, ਦਸ ਦਾਣੇ ਲਾ ਲਓ, ਪੰਦਰਾਂ ਲਾ ਲਓ, ਬਸ ਮੈਕਸਿਮਮ ਇੰਨੇ ਕੁ ਦਾਣੇ ਹੋਣੇ। ਤੇ ਜਮਾ ਰਹਿਸ਼ ਖਿੱਚੀ ਬੈਠੇ ਨੇ ਬਾਈ, ਜਮਾ ਰਹਿਸ਼ ਖਾਲੀ ਨੇਗੇ। ਤੇ ਜਿਹੜੇ ਭਰਾ ਆਪਾਂ ਨੂੰ ਪੁੱਛਦੇ ਵੀ ਹੁੰਦੇ ਨੇ ਬਾਈ ਸਾਨੂੰ ਦੱਸ ਦੋ ਹਨਾ ਕਬੂਤਰ ਸਾਡੇ ਸਾਫ਼ ਨਹੀਂ ਹੁੰਦੇ, ਤਾਂ ਸੌਂਫ ਦਾ ਅਰਕ ਲਿਆਓ ਬਾਈ। ਸੌਂਫ ਦਾ ਅਰਕ ਜਿੰਨੇ ਕੁ ਤੁਹਾਡੇ ਬੱਚੇ ਨੇ ਢੱਕਣ ਡੇਢ ਢੱਕਣ ਦਾਣਿਆਂ ਤੇ ਪਾ ਕੇ ਉੱਤੇ ਚੰਗੀ ਤਰ੍ਹਾਂ ਕਰ ਦਿਆ ਕਰੋ ਮਿਕਸ ਦਾਣਿਆਂ ਦੇ ਵਿੱਚ ਤੇ ਉਹ ਤੋਂ ਬਾਅਦ ਦਾਣੇ ਰੱਖਿਆ ਕਰੋ ਤੇ ਫੇਰ ਦੇਖੋ ਰਿਜ਼ਲਟ ਤੁਹਾਨੂੰ ਕਿਵੇਂ ਦਾ ਮਿਲਦਾਗਾ। ਤੇ ਬਾਕੀ ਹੁਣ ਡੋਣਿਆ ਆਪਾਂ ਆਪਣੇ ਸਾਰੇ ਛੋਟੇ ਬੱਚੇ, ਠੰਡ ਬਹੁਤ ਜ਼ਿਆਦਾ ਹੋ ਗਈ ਤੇ ਬੱਚੇ ਦੇਖੋ ਕਿਵੇਂ ਬਾਈ ਇਕੱਠੇ ਹੋ ਕੇ ਬੈਠੇ ਨੇ। ਚਲੋ ਕੋਈ ਗੱਲ ਨਹੀਂ, ਹੁਣ ਡਾਈ ਆਪਾਂ ਇਹਨਾਂ ਨੂੰ ਬਾਹਰ ਨਿਕਲ ਕੇ ਇਹ ਹੋ ਜਾਣਗੇ ਨਿੱਘੇ, ਨਾਲੇ ਇਹਨਾਂ ਦੇ ਖੁੱਲ ਜਾਣਗੇ ਫੰਗ, ਜਮਾ ਓਕੇ ਦੀ ਰਿਪੋਰਟ ਹੋ ਜੂ। ਤੇ ਬਾਕੀ ਅੱਜ ਆਪਾਂ ਖੁੱਡਿਆਂ 'ਚ ਪਾ ਦਿੰਦੇ ਥੱਲੇ ਯਾਰ ਮਿੱਟੀ ਮੁੱਟੀ ਪਾਉਣੇ ਹੈਗੇ ਹਨਾ, ਕਰਦੇ ਆ ਸਿਸਟਮ ਲੋਟ ਕਿਉਂਕਿ ਪਿੱਠਾਂ ਗਿੱਲੀਆਂ ਹੋਈ ਜਾਂਦੀਆਂ ਨੇ ਤੇ ਉਹਦੇ ਕਾਰਨ ਥੋੜੀ ਜਿਹੀ ਠੰਡ ਵੀ ਮੰਨਦੇ ਨੇਗੇ। ਹਾਂਜੀ ਬਾਈ, ਬੱਚੇ ਦਿੱਤੇ ਸਾਰੇ ਡਾ ਜਿੰਨੇ ਆਪਣੇ ਡੋਣ ਵਾਲ ਸੀ, ਦੋ ਛੋਟੇ ਬੱਚੇ ਬਚੇ ਨੇ। ਇਧਰਲਾ ਖੁੱਡਾ ਕਰਤਾ ਜਮਾ ਖਾਲੀ ਤੇ ਸਾਰੇ ਕਬੂਤਰ ਡਾ ਤੇ ਜਿਹੜੇ ਚੌਵੀ ਪੱਚੀ ਬੱਚੇ ਆਪਣੇ ਉੱਡਦੇ ਨੇ ਤੇ ਡਾਰ ਜਾਂਦੀ ਆ ਆਪਣੀ ਸਾਰੀ ਇੱਧਰ ਇਕੱਠੀ। ਤੇ ਬਾਕੀ ਦਿਖਾਉਣਾ ਤੁਹਾਨੂੰ ਇੱਧਰਲਾ ਖੁੱਡਾ, ਜਿਹੜੇ ਵੱਡੇ ਬੱਚੇ ਇੱਧਰ ਬੈਠੇ ਨੇ ਉਹ ਦਿਖਾਉਣਾਗਾ। ਤੇ ਆਹ ਦੇਖੋ ਬਾਈ, ਇਹ ਨੇਗੇ ਆਪਣੇ ਵੱਡੇ ਬੱਚੇ, ਇਹ ਸਾਰਿਆਂ ਨੂੰ ਦਵਾਈ ਲਾ ਕੇ ਜਮਾ ਓਕੇ ਕਰਤਾ, ਇਹਨਾਂ ਦੀ ਖੁਰਾਕ ਸ਼ੁਰੂ ਆ। ਤੇ ਬਾਕੀ ਪੱਠੇ ਪੱਠੀਆਂ ਬਾਨੇ ਹੋ ਗਏ ਸ਼ੁਰੂ। ਤੇ ਦੇਖਦੇ ਆ ਇਹਨਾਂ ਦੇ ਵਿੱਚੋਂ ਕਿੰਨੇ ਕਬੂਤਰ ਤੇ ਕਿੰਨੀਆਂ ਕਬੂਤਰੀਆਂ ਬਣ ਗਈਆਂ। ਦੋ ਚਾਰ ਦਾ ਮੈਨੂੰ ਕਲੀਅਰ ਹੋ ਰਿਹਾ ਵੀ ਕਬੂਤਰ ਨੇ ਤੇ ਕਬੂਤਰੀਆਂ ਨੇ, ਬਾਕੀ ਦਾ ਹੌਲੀ ਹੌਲੀ ਹੋ ਜਾਊਗਾ ਆਪਾਂ ਨੂੰ ਕਲੀਅਰ। ਤੇ ਅੱਜ ਕਰਦੇ ਆ ਇਹਨਾਂ ਦੇ ਥੱਲੋਂ ਵੀ ਸਿਸਟਮ ਲੋਟ, ਥੱਲੇ ਇਹਨਾਂ ਦੇ ਕੋਈ ਨਾ ਕੋਈ ਸਿਸਟਮ ਰੱਖਦੇ ਆ ਯਾਰ, ਜਿਹਦੇ ਕਾਰਨ ਥੋੜੀ ਜਿਹੀ ਨਿੱਘ ਬਣੀ ਰਵੇ, ਬਿੱਠਾਂ ਗਿੱਲੀਆਂ ਰਹਿੰਦੀਆਂ ਨੇ ਤੇ ਅੱਗੇ ਕਦੇ ਬਿਮਾਰ ਨਾ ਹੋ ਜਾਣ ਕਿਸੇ ਪ੍ਰੋਬਲਮ ਕਰਕੇ। ਅੱਜ ਕਰਦੇ ਆ ਇਹਨਾਂ ਦੀ ਸਾਰੀ ਸੈਟਿੰਗ। ਤੇ ਜਿਹੜੇ ਆਪਾਂ ਵੱਡੇ ਬੱਚੇ ਰੋਕੇ ਹੋਏ ਸੀ ਕਈ ਦਿਨਾਂ ਦੇ, ਉਹਨਾਂ ਨੂੰ ਰੱਖਤਾ ਅੱਜ ਆਪਾਂ ਨਿੱਘਾ ਕਰਕੇ ਪਾਣੀ ਭਰ ਕੇ ਬੱਠਲ ਪਾਣੀ ਦਾ, ਤੇ ਇਹ ਸਾਰੇ ਅੱਜ ਨਹਾ ਲੈਣਗੇ ਕਿਉਂਕਿ ਬਾਈ ਜਿਹੜੀ ਇਹਨਾਂ ਦੇ ਫੰਗਾਂ ਦੇ ਵਿੱਚ ਮਿੱਟੀ ਧੂੰਆਂ ਜੋ ਵੀ ਆ ਹਨਾ ਉੱਡ ਕੇ ਪਹਿਲਾਂ ਫਸਿਆ ਹੋਇਆ, ਕੰਡਾਂ ਕੁੰਡਾਂ ਆਹ ਝੋਨਿਆਂ ਦੀਆਂ, ਉਹ ਸਾਰੀਆਂ ਸਾਫ਼ ਹੋ ਜਾਣਗੀਆਂ ਤੇ ਜਮਾਂ ਐ ਸੈੱਟ ਹੋ ਜਾਣਗੇ। ਤੇ ਨਾਲੇ ਝਾੜ ਪਾਉਣ ਵਾਲਾ ਕੰਮ ਵੀ ਇਹਨਾਂ ਦਾ ਵਧੀਆ ਹੋ ਜੂ, ਨਾਲੇ ਹੁਣ ਜਲਦੀ ਜਲਦੀ ਝਾੜ ਪਾ ਲੈਣਗੇ ਇਹ, ਜਿਹੜੀਆਂ ਕੰਨੀਆਂ ਰਹਿੰਦੀਆਂ ਨੇ ਇੱਕ ਇੱਕ ਦੋ ਦੋ ਇਹਨਾਂ ਦੀਆਂ ਉਹ ਵੀ ਝਾੜ ਦੇਣਗੇ। ਤੇ ਇਹ ਨਹਾਉਂਦੇ ਨੇ ਅੱਜ, ਤੇ ਰੱਖਤਾ ਇਹਨਾਂ ਨੂੰ ਭਰ ਕੇ ਬੱਠਲ ਪਾਣੀ ਦਾ ਤੇ ਇਹਨਾਂ ਨੂੰ ਨਹਾਉਣ ਤੋਂ ਬਈ ਆਪਾਂ ਕਰਦੇ ਆਂ ਬਾਕੀ ਕੰਮਕਾਰ। ਤੇ ਆਜੋ ਤੁਹਾਨੂੰ ਦਿਖਾਉਣਾ ਖੁੱਡਾ, ਚੱਲਦੇ ਆਂਗੇ ਅੰਦਰ।
ਦੇਖੋ ਮਿੱਤਰੋ, ਕਰੋ ਚੈੱਕ ਆਪਣਾ ਖੁੱਡਾ। ਆਹ ਵੱਡੇ ਖੁੱਡੇ ਦੇ ਵਿੱਚ ਜਿਹੜੇ ਆਪਾਂ ਪੱਠੇ ਰੋਕੇ ਹੋਏ ਨੇ, ਉਹਨਾਂ ਦੇ ਥੱਲੇ ਆਪਾਂ ਇੰਨੀ ਇੱਟ ਕੁੱਟ ਕੇ, ਮਿੱਟੀ ਪਾਉਣ ਨਾਲੋਂ ਤਾਂ ਵਧੀਆ ਆਪਾਂ ਇੱਟ ਪਾਤੀ ਬਈ। ਨਾਲੇ ਤਾਂ ਇਹਦੇ ਫਾਇਦੇ ਨੇਗੇ, ਨਾਲੇ ਕਬੂਤਰ ਥੱਲੇ ਮੂੰਹ ਮਾਰੂਗਾ ਤਾਂ ਇੱਟ ਚੁਗੀ ਜਾਣਗੇ, ਇਹਨਾਂ ਦੀ ਘਾਟ ਬਾਤ ਸਾਰੀ ਪੂਰੀ ਹੋਈ ਜਾਊਗੀ, ਕੋਈ ਚੱਕਰ ਵਾਲੀ ਗੱਲ ਨਹੀਂ। ਨਾਲੇ ਪਿੱਠ ਸੁੱਕੂਗੀ ਤੇ ਸੁੱਕ ਜੂਗੀ, ਜਿੰਨੀ ਬਿੱਠ ਇਹਦੇ ਤੇ ਡਿੱਗੂਗੀ ਸੁੱਕੀ ਜਾਊ ਨਾਲ ਦੀ ਨਾਲ, ਤੇ ਨਾਲੇ ਗਰਮੈਸ਼ ਬਣੀ ਰਹੂਗੀ ਖੁੱਡਿਆਂ ਦੇ ਵਿੱਚ। ਜੇ ਮਿੱਟੀ ਪਾਉਣੇ ਆ, ਮਿੱਟੀ ਬਈ ਠੰਡੀ ਹੁੰਦੀ ਹੈਗੀ ਤੇ ਉਹਦੇ ਕਾਰਨ ਆਪਾਂ ਮਿੱਟੀ ਨਹੀਂ ਪਾਈ, ਇੱਟ ਕੁੱਟ ਕੇ ਪਾਈ ਹੈਗੀ ਸਪੈਸ਼ਲ ਆ। ਤੇ ਘੱਟੋ ਘੱਟ ਮੈਨੂੰ ਬਈ ਦੋ ਘੰਟੇ ਲੱਗ ਗਏ ਇੰਨੀ ਇੱਟ ਕੁੱਟਣ ਨੂੰ। ਤੇ ਦੇਖ ਲਓ ਹਜੇ ਦੂਸਰਾ ਖੁੱਡਾ ਸਾਰਾ ਪਿਆ ਹੈਗਾ, ਤੇ ਮਤਲਬ ਅੱਧਾ ਦਿਨ ਤਾਂ ਇੱਟਾਂ ਕੁੱਟਣ ਤੇ ਹੀ ਲੱਗ ਗਿਆ। ਇੰਨੀ ਮਿਹਨਤ ਕਰਨੀ ਪੈਂਦੀ ਆ ਕਬੂਤਰਾਂ ਤੇ। ਅਗਲਾ ਕਹਿ ਤਾਂ ਦਿੰਦਾ ਬਈ ਕਬੂਤਰ ਰੱਖ ਲਏ ਇਹਨਾਂ ਨੇ ਐਵੇਂ ਫਲਾਨਾ ਧਮਕਾਣਾ, ਪਰ ਕਬੂਤਰਾਂ ਤੇ ਤਾਂ ਬਈ ਘੋੜਿਆਂ ਤੋਂ ਵੀ ਜ਼ਿਆਦਾ ਮਿਹਨਤ ਆ, ਹਰ ਚੀਜ਼ ਤੋਂ ਜ਼ਿਆਦਾ ਮਿਹਨਤ ਕਬੂਤਰਾਂ ਤੇ ਆ। ਕਬੂਤਰ ਬਹੁਤ ਟਾਈਮ ਭਾਲਦੇ ਨੇਗੇ, ਤੇ ਜੇ ਇਹਨਾਂ ਦੀ ਦੇਖ ਰੇਖ ਆਪਾਂ ਨਾ ਕਰਾਂਗੇ ਆ ਮੌਸਮ ਦੇ ਵਿੱਚ ਤਾਂ ਅੱਗੇ ਆਪਾਂ ਨੂੰ ਫਿਰ ਰਿਜ਼ਲਟ ਮਾੜੇ ਮਿਲਦੇ ਨੇ। ਬਾਕੀ ਕਰ ਦਿਆਂਗੇ ਅੱਗੇ ਗੱਲਬਾਤ ਤੁਹਾਡੇ ਨਾਲ, ਚੱਲਦੇ ਆਂ ਥੱਲੇ, ਨਾਲੇ ਚੱਕ ਕੇ ਲਿਆਉਂਦੇ ਥੱਲੋਂ ਅੱਜ ਆਪਾਂ ਬੱਚੇ ਜਿਹੜੇ ਆਪਣੇ ਛੋਟੇ ਨੇ ਉਹਨਾਂ ਨੂੰ ਵੀ ਲਿਆ ਕੇ ਛੱਡੀਏ, ਤੇ ਕੱਲ ਨੂੰ ਕਰ ਦੇਣਾ ਆਪਾਂ ਆਪਣਾ ਘਰ ਪੱਟਣ ਵਾਲਾ ਕੰਮ ਸਟਾਰਟ। ਹਾਂਜੀ ਬਾਈ ਮਿੱਤਰੋ, ਆਹ ਕਬੂਤਰ ਨਵਾ ਕੇ ਆਪਾਂ ਛੱਡਤੇ ਖੁੱਡੇ ਦੇ ਵਿੱਚ ਤੇ ਇਹਨਾਂ ਨੂੰ ਰੱਖ ਤੇ ਦਾਣੇ, ਤੇ ਥੱਲੇ ਖੰਡਾਈ ਹੋਈ ਆ ਪਿੱਲੀ ਇੱਟ। ਇਹ ਬੈਠੇ ਨੇ ਸਾਰੇ ਕਿੱਲੀਆਂ ਤੇ, ਨਹਾ ਧੋ ਕੇ ਜਮਾ ਫਰੈਸ਼ ਹੋ ਗਏ, ਵਧੀਆ ਨਿਕਲੇ। ਨਾਲ ਤਾਂ ਚਿੱਟੇ ਚਿੱਟੇ, ਨਾਲੇ ਜਿਹੜੇ ਇਹਨਾਂ ਦੇ ਥੱਲੇ ਫੰਗ ਨੇ ਛੋਟੇ ਉਹ ਸਾਰੇ ਝਾੜ ਪਾ ਲੈਣਗੇ ਹੁਣ। ਤੇ ਦੇਖੋ ਹੁਣ ਖੁੱਡਾ ਵੀ ਕਿਵੇਂ ਆਪਣਾ ਕਲੀਨ ਕਲੀਨ ਲੱਗਦਾ। ਪਹਿਲਾਂ ਤਾਂ ਯਾਰ ਬਿੱਠਾਂ ਮੈਨੂੰ ਬਹੁਤ ਬੁਰੀਆਂ ਲੱਗਦੀਆਂ ਸੀ ਪਈਆਂ ਵਿੱਚ, ਹਨਾ, ਜੀ ਨਹੀਂ ਕਰਦਾ ਸੀ ਖੁੱਡੇ 'ਚ ਵੜਨ ਨੂੰ। ਤੇ ਹੁਣ ਜਮਾਂ ਦੇਖੋ ਕਿੰਨਾ ਸੋਹਣਾ ਹੋ ਗਿਆ ਖੁੱਡਾ ਆਪਣਾ ਸਾਫ਼ ਸੁਥਰਾ। ਤੇ ਆ ਬੈਠੇ ਨੇ, ਇਹਨਾਂ ਨੂੰ ਖਾਣ ਤੋਂ ਦਾਣਾ ਪਾਣੀ। ਦੋ ਬੱਚੇ ਰਹਿ ਗਏ ਆਪਣੇ ਜਿਹੜੇ ਉੱਡੇ ਫਿਰਦੇ ਨੇ ਬਸ, ਬਾਕੀ ਸਾਰੇ ਤਾਰ ਲਏ, ਤਾਰ ਕੇ ਉਹਨਾਂ ਨੂੰ ਵੀ ਰੱਖ ਤੇ ਦਾਣੇ। ਆਜੋ ਚੱਲਦੇ ਆਂ ਦੂਸਰੇ ਖੁੱਡੇ 'ਚ। ਆ ਵੀ ਸਾਰੇ ਉਤਰੇ ਆਏ ਤੇ ਖਾਈ ਜਾਂਦੇ ਨੇ ਦਾਣੇ। ਇਹਨਾਂ ਨੂੰ ਦਾਣੇ ਰੱਖ ਤੇ ਪਾਣੀ ਰੱਖਤਾ ਫਰੈਸ਼ ਆਪਾਂ, ਤੇ ਇਹ ਖਾਈ ਜਾਂਦੇ ਨੇ ਸਾਰੇ ਦਾਣੇ। ਇਹਨਾਂ ਨੂੰ ਖਾ ਲੈਣ ਦੋ ਦਾਣੇ। ਤੇ ਇਹਨਾਂ ਦਾ ਖੁੱਡਾ ਰਹਿ ਗਿਆ, ਇਹਨਾਂ ਨੂੰ ਦਸ ਪੰਦਰਾਂ ਦਿਨ ਆਪਾਂ ਹਜੇ ਹੋਰ ਡੋਨਾ ਕਰ ਰੂਟੀਨ ਦੇ ਵਿੱਚ। ਉਹ ਤੋਂ ਬਾਅਦ ਜਦੋਂ ਇਹ ਬੰਦ ਕਰ ਲਏ ਇਹਨਾਂ ਨੂੰ ਵੀ ਨਵਾ ਦਾਂਗੇ ਤੇ ਇਹਨਾਂ ਦੀ ਡੀਵਾਰਮਿੰਗ ਕਰਕੇ ਇਹਨਾਂ ਦੇ ਖੁੱਡੇ ਦੇ ਵਿੱਚ ਵੀ ਪਿੱਲੀ ਇੱਟ ਖਿੰਡਾਰ ਦਾਂਗੇ ਆਪਾਂ ਸਾਰੇ ਪਾਸੇ, ਹਨਾ। ਹਜੇ ਇਹਨਾਂ ਨੂੰ ਫਿਲਹਾਲ ਰਹਿਣ ਦੋ ਐਵੇਂ, ਕੋਈ ਗੱਲ ਨਹੀਂ। ਬਿੱਠਾਂ ਬੁੱਠਾਂ ਹੁਣ ਸਿਆਲ ਦੇ ਵਿੱਚ ਯਾਰ ਥੋੜੀ ਜਿਹੀ ਦਿੱਕਤ ਦਿੰਦੀਆਂ ਨੇ ਜੇ ਆਪਾਂ ਸਾਫ਼ ਕਰਦੇ ਹਾਂ ਤਾਂ। ਹੁਣ ਥੋੜੇ ਦਿਨ ਆਪਾਂ ਨੂੰ ਖੁੱਡਾ ਐਵੇਂ ਰੱਖਣਾ ਪਊਗਾ। ਬਾਕੀ ਜ਼ਿਆਦਾ ਗੰਦ ਤਾਂ ਹੈ ਨਹੀਂ, ਚਲੋ ਸਾਫ਼ ਹੀ ਹੈਗਾ, ਬਿੱਠਾਂ ਬਿੱਠਾਂ ਨੇ, ਬਾਕੀ ਇੰਨਾ ਕੋਈ ਹੈ ਨਹੀਂਗਾ ਆਪਣੇ ਗੰਦ ਖੁੱਡਿਆਂ 'ਚ। ਤੇ ਇਹਨਾਂ ਨੂੰ ਖਾਣ ਤੋਂ ਦਾਣੇ, ਜਿਹੜੇ ਦੋ ਪੱਠੇ ਆਪਣੇ ਉੱਡੇ ਫਿਰਦੇ ਨੇ ਆਪਾਂ ਉਹਨਾਂ ਨੂੰ ਉਤਾਰ ਲਈਏ ਬਸ ਥੱਲੇ। ਤੇ ਬਾਕੀ ਮਿੱਤਰੋ ਆਹ ਸੀਗਾ ਆਪਣਾ ਅੱਜ ਦਾ ਛੋਟਾ ਜਿਹਾ ਬਲੌਗ। ਬਲੌਗ ਵਧੀਆ ਲੱਗਿਆ ਹੋਇਆ ਆਪਣੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਸਤਿ ਸ੍ਰੀ ਅਕਾਲ ਤੁਹਾਨੂੰ ਸਾਰੇ ਭਰਾਵਾਂ ਨੂੰ।